ਬਾਬਾ ਬੰਦਾ ਸਿੰਘ ਦੇ ਵਾਰਸ ਆਂ, ਇਹ ਛਾਤੀਆਂ ਤੇ ਗੋਲੀਆਂ ਖਾ ਲਾਂਗੇ, ਪਰ ਲਕੜ ਕਤੀੜਾਂ ਬਾਹਰਲੇ ਮੁਲਕਾਂ ਚੋਂ ਆ ਕੇ ਜਾਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਸਾਡੀ ਜ਼ਮੀਨ ਦੇ ਵਿੱਚ ਪੈਰ ਪਾਉਣ ਦੀ ਕੋਸ਼ਿਸ਼ ਕਰਨਗੀਆਂ, ਪੰਜਾਬ ਸਰਕਾਰ ਦਾ ਸਹਾਰਾ ਲੈ ਕੇ, ਇਹ ਕਦੀ ਨਹੀਂ ਹੋਣ ਦੇਵਾਂਗੇ। ਜਦੋਂ ਦਾ ਇਹ ਐਮਪੀ ਬਣਿਆ, ਉਦੋਂ ਦਾ ਇਹ ਕਿਸਾਨ ਦਾ ਪੁੱਤ ਨਹੀਂ, ਇਹ ਕਾਰਪੋਰੇਟ ਘਰਾਣਿਆਂ ਦਾ ਪੁੱਤ ਬਣ ਗਿਆ। ਇਹ ਅੱਜ ਗੱਲ ਕਰਦਾ ਕਿ ਮੈਨੂੰ ਜੈਨ ਡੋਰੀ ਬਦਲਣ ਦਾ ਪਤਾ ਤੇ ਮੈਨੂੰ ਪੱਖਿਆਂ ਦਾ ਪਤਾ। ਇਹਨੂੰ ਪਤਾ ਕੱਖ ਵੀ ਨਹੀਂ। ਇਹਨੇ ਕਿਤਾਬਾਂ ਤੋਂ ਪੜ੍ਹ ਕੇ ਇਹਨੇ ਕਿਹੜੇ ਖੇਤਾਂ ਨੂੰ ਪਾਣੀ ਲਾਇਆ? ਜਿਵੇਂ ਮੁਗਲਾਂ ਨੂੰ ਤੇ ਅੰਗਰੇਜ਼ਾਂ ਨੂੰ ਭਜਾਇਆ ਸੀ, ਉਸੇ ਤਰ੍ਹਾਂ ਇਸ ਆਮ ਆਦਮੀ ਦੀ ਵੀ ਦੌੜ ਲਵਾਵਾਂਗੇ, ਪਰ ਪੈਲੀ ਦਾ ਇੱਕ ਇੰਚ ਨਹੀਂ ਲੈਣ ਦਿੰਦੇ ਇਹਨਾਂ ਨੂੰ। ਤੇ ਭਗਵੰਤ ਮਾਨ ਨੂੰ ਪਿਛਲੇ ਇਤਿਹਾਸ ਫਰੋਲ ਲੈਣੇ ਚਾਹੀਦੇ ਆ। ਇਹ ਕੱਲਾ ਕੇਜਰੀਵਾਲ ਦਾ ਤੇ ਕਾਰਪੋਰੇਟ ਘਰਾਣਿਆਂ ਦਾ ਝੋਲੀ ਚੱਕ ਨਾ ਬਣੇ।
ਪੰਜਾਬ ਸਰਕਾਰ ਦੇ ਵੱਲੋਂ 24,311 ਏਕੜ ਜ਼ਮੀਨ ਲੁਧਿਆਣੇ ਦੇ ਨੇੜਲੇ ਪਿੰਡਾਂ ਦੀ ਜਿਹੜੀ ਆ ਉਹ ਅਕਵਾਇਰ ਹੋਣੀ ਆ। ਇਹ ਫਰਮਾਨ ਪੰਜਾਬ ਸਰਕਾਰ ਦੇ ਵੱਲੋਂ ਸੁਣਾਇਆ ਜਾ ਚੁੱਕਿਆ, ਪਰ ਇਸ ਦੇ ਖਿਲਾਫ ਪਿੰਡਾਂ ਦੇ ਵਿੱਚ ਜਥੇਬੰਦਕ ਹੋਣਾ ਸ਼ੁਰੂ ਹੋ ਗਏ ਨੇ। ਪਿੰਡਾਂ ਦੇ ਲੋਕ ਅੱਜ ਵੀ ਜੋਧਾਂ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਕਿਰਤੀ ਕਿਸਾਨ ਯੂਨੀਅਨ ਤੋਂ ਬਾਈ ਕੁਲਦੀਪ ਖਖਰਾਣਾ ਹੋਰੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ, ਜਿਹੜੇ ਕਹਿੰਦੇ ਸੀ ਕਿ ਆਮ ਘਰਾਂ 'ਚ ਉੱਠੇ ਹੋਏ ਆ, ਹੁਣ ਫਿਰ ਉਹਨਾਂ ਦੀ ਸਰਕਾਰ ਆਈ ਤਾਂ ਕਿਸਾਨਾਂ ਦੀਆਂ ਜ਼ਮੀਨਾਂ 24,311 ਏਕੜ ਜਿਹੜੀ ਆ ਉਹ ਅਕਵਾਇਰ ਹੋਣ ਲੱਗੀਆਂ ਨੇ, ਪਰ ਉਹ ਕਹਿੰਦੇ ਨੇ ਕਿ ਅਸੀਂ ਕਮਰਸ਼ੀਅਲ ਕਰਨ ਲੱਗੇ ਹਾਂ, ਜਿਹੜੀ ਕਰੋੜ ਕਰੋੜ ਦਾ ਕਿੱਲਾ ਸੀ ਉਹ ਪਤਾ ਨਹੀਂ ਕਿੰਨੇ ਕਰੋੜਾਂ ਦਾ ਬਣਾ ਦਾਂਗੇ ਕਿਸਾਨਾਂ ਦਾ।
ਬਿਲਕੁਲ ਬਾਈ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਲੋਕਾਂ ਦੇ ਸੱਚ ਦੀ ਆਵਾਜ਼ ਚੱਕਦੇ ਹੋ। ਮੈਂ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਆਮ ਆਦਮੀ ਤੋਂ ਜਿਹੜੇ ਖਾਸ ਬਣੇ ਆ, ਇਹ ਖਾਸ ਜਦੋਂ ਆਏ ਸੀ ਸੱਤਾ ਦੇ ਵਿੱਚ ਉਦੋਂ ਆਮ ਹੀ ਨਹੀਂ ਸੀ, ਖਾਸ ਹੀ ਸੀ, ਕਿਉਂਕਿ ਕਿਸਾਨ ਸੰਯੁਕਤ ਮੋਰਚੇ ਨੇ ਦਿੱਲੀ ਦੀਆਂ ਬਰੂਹਾਂ ਤੋਂ ਇਹ ਗੱਲ ਕਹੀ ਸੀ, ਬੀਜੇਪੀ ਦੀ ਬੀ ਟੀਮ ਆ ਜਿਹੜੀ ਲੋਕੋ ਆਪਾਂ ਲਿਆ ਰਹੇ ਆ ਤੇ ਬੀਜੇਪੀ ਦੀ ਬੀ ਟੀਮ ਆ ਜਿਹੜੀ ਨਾ ਲੈ ਕੇ ਆਈਏ। ਪਰ ਇਹ ਇਹਨਾਂ ਨੇ ਸਿੱਧ ਕਰਤਾ ਕਿ ਵਾਕਿਆ ਬੀਜੇਪੀ ਦੀ ਰਾਹ ਦੇ ਉੱਤੇ ਚੱਲਣ ਵਾਲੀ ਆਮ ਪਾਰਟੀ ਨੇ ਪੰਜਾਬ ਦੇ ਵਿੱਚੋਂ ਪੰਜਾਬ ਦੀ ਮਿੱਟੀ ਨੂੰ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਦੀ ਆ ਜਿਹੜੀ ਤਿਆਰੀ ਕੀਤੀ ਆ। ਤੇ ਦੂਜੇ ਪਾਸੇ ਜੇ ਗੱਲ ਕਰ ਲਈਏ, ਪੰਜਾਬ ਦੀ ਇਸ ਧਰਤੀ ਦੇ ਜੰਮੇ ਜਾਏ ਲੋਕਾਂ ਦੀ ਜੇ ਗੱਲ ਕਰ ਲਈਏ, ਇਹ ਧਰਤੀ ਦੇ ਉੱਤੇ ਸਾਡੇ ਪੁਰਖਾਂ ਦੇ ਲਹੂ ਡੁੱਲ੍ਹੇ ਦੀ ਗੱਲ ਕਰ ਲਈਏ, ਤੇ ਉਦੋਂ ਫੇਰ ਇਸ ਧਰਤੀ ਨੂੰ ਜਿਹੜਾ ਖਰੀਦਣ ਆਉਂਦਾ, ਫਿਰ ਉਦੋਂ ਪੰਜਾਬ ਆ ਜਿਹੜਾ ਖਰੀਦਣ ਵਾਲੇ ਦੇ ਮੂਹਰੇ ਚਟਾਨ ਵਾਂਗੂ ਖੜ੍ਹ ਜਾਂਦਾ। ਤੇ ਉਸੇ ਤਰ੍ਹਾਂ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨੂੰ ਇਹੀ ਸਪਸ਼ਟ ਕਹਿ ਦਿੰਦੇ ਆ ਕਿ ਭੁਲੇਖੇ ਜਿਹੜੇ ਪਹਿਲਾਂ ਮੁਗਲਾਂ ਨੇ ਵੀ ਪਾਲੇ ਸੀ, ਅੰਗਰੇਜ਼ਾਂ ਨੇ ਵੀ ਪਾਲੇ ਸੀ, ਪਰ ਜਦੋਂ ਪੰਜਾਬ ਦੇ ਉੱਤੇ ਪਈ ਤੇ ਉਦੋਂ ਪੰਜਾਬ ਨੇ ਆਪਦੀ ਆਪ ਨਿਬੇੜੀ ਆ। ਇੱਥੋਂ ਮੁਗਲਾਂ ਨੂੰ ਵੀ ਭਜਾਇਆ, ਅੰਗਰੇਜ਼ਾਂ ਨੂੰ ਵੀ ਭਜਾਇਆ ਤੇ ਪੰਜਾਬ ਵਸਦਾ ਉਸੇ ਤਰ੍ਹਾਂ ਰੱਖਿਆ। ਜੇ ਹੁਣ ਇਹ ਗੱਲ ਕਰਦਾ ਕਿ ਅਸੀਂ ਪੰਜਾਬ ਦੀ ਪੈਲੀ ਕਾਰਪੋਰੇਟ ਘਰਾਣਿਆਂ ਨੂੰ ਦੇ ਦਿਆਂਗੇ ਤੇ ਕਿਸਾਨਾਂ ਨੂੰ ਇਹ ਲਾਲਚ ਦੇ ਦਿਆਂਗੇ ਕਿ ਤੁਹਾਡੀ ਪੈਲੀ ਆ ਜਿਹੜੀ 4 ਤੋਂ 5 ਕਰੋੜ ਦਾ ਕਿੱਲਾ ਹੋ ਜਾਊਗਾ, ਇਹ ਕਰੋੜਾਂ ਦੇ ਵਿੱਚ ਵਿਕਣ ਵਾਲੇ ਲੋਕ ਨਹੀਂ ਹੈ। ਤੇ ਕਿਸਾਨ ਸੰਯੁਕਤ ਮੋਰਚੇ ਨੇ ਪਹਿਲੇ ਦਿਨ ਤੋਂ ਐਲਾਨ ਕੀਤਾ ਹੋਇਆ ਕਿ ਪੈਲੀ ਆ ਜਿਹੜੀ ਅਸੀਂ ਇਹ ਸਰਕਾਰ ਨੂੰ ਆ ਜਿਹੜੀ ਵੱਲ ਨਹੀਂ ਦੇਵਾਂਗੇ। ਪਿੰਡਾਂ ਨੇ ਲੋਕਾਂ ਨੇ ਆਵਾਜ਼ ਚੱਕੀ ਆ ਤੇ ਕਿਰਤੀ ਕਿਸਾਨ ਯੂਨੀਅਨ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਦੇ ਤਹਿਤ ਇਹਨਾਂ ਲੋਕਾਂ ਦੇ ਨਾਲ ਡਟ ਕੇ ਖੜੂਗੀ, ਲੜਾਈ ਕਰੂਗੀ। ਜਿਵੇਂ ਮੁਗਲਾਂ ਨੂੰ ਤੇ ਅੰਗਰੇਜ਼ਾਂ ਨੂੰ ਭਜਾਇਆ ਸੀ, ਉਸੇ ਤਰ੍ਹਾਂ ਇਸ ਆਮ ਆਦਮੀ ਦੀ ਵੀ ਦੌੜ ਲਵਾਵਾਂਗੇ, ਪਰ ਪੈਲੀ ਦਾ ਇੱਕ ਇੰਚ ਨਹੀਂ ਲੈਣ ਦਿੰਦੇ ਇਹਨਾਂ ਨੂੰ।
ਪਰ ਇਹ ਕਹਿੰਦੇ ਨੇ ਕਿ ਅਸੀਂ ਕਿਹੜਾ ਕਿਸੇ ਨੂੰ ਧੱਕੇ ਦੇ ਨਾਲ ਕਹਿੰਦੇ ਆ ਕਿ ਜ਼ਮੀਨਾਂ ਲੈ ਲਓ। ਕਹਿੰਦੇ ਧੱਕੇ ਦੇ ਨਾਲ ਅਸੀਂ ਕਿਸੇ ਕਿਸਾਨ ਨੂੰ ਨਹੀਂ ਕਹਿੰਦੇ, ਉਹ ਤਾਂ ਕਿਸਾਨ ਦੀ ਮਨਮਰਜ਼ੀ ਹੋਊਗੀ ਵੀ ਜੇਕਰ ਜ਼ਮੀਨ ਦੇਣੀ ਆ ਦੇ ਸਕਦਾ, ਜੇ ਨਹੀਂ ਦੇਣੀ ਤਾਂ ਨਾ ਦੇ ਸਕਦਾ। ਕਹਿੰਦੇ ਇਹਦੇ 'ਚ ਕੋਈ ਧੱਕੇਸ਼ਾਹੀ ਤਾਂ ਹੋਣੀ ਨਹੀਂ।
ਬਿਲਕੁਲ ਧੱਕੇਸ਼ਾਹੀ ਕਰਨਗੇ, ਹੋਣੀ ਨਹੀਂ ਕਰਨਗੇ। ਇਹਨਾਂ ਨੇ ਲੋਕਾਂ ਨੂੰ ਹਰ ਸਾਂਭ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਪਹਿਲਾਂ ਵਾਲੇ ਇਹਨਾਂ ਨੂੰ ਲੱਗਦਾ ਕਿ ਜਿਵੇਂ ਪਹਿਲਾਂ ਅੱਜ ਤੋਂ 30-35 ਸਾਲ ਪਹਿਲਾਂ ਪੁਰਾਣੇ ਸਾਡੇ ਬਜ਼ੁਰਗ ਸੀ, ਜਿਵੇਂ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਸੀ, ਪਰ ਜਦੋਂ ਦੇ ਦਿੱਲੀ ਦੇ ਮੋਰਚਾ ਜਿੱਤ ਕੇ ਆਇਆ ਕਿਸਾਨ ਸੰਯੁਕਤ ਮੋਰਚਾ, ਉਦੋਂ ਦੇ ਪੰਜਾਬ ਦੇ ਨਹੀਂ ਪੂਰੇ ਵਰਲਡ ਦੇ ਲੋਕ ਆ ਜਿਹੜੇ ਉਸ ਮੋਰਚੇ ਤੋਂ ਪ੍ਰਭਾਵ ਹੋਏ। ਉਹਨਾਂ ਨੂੰ ਪਤਾ ਲੱਗਿਆ ਕਿ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਕੀ ਆ, ਇਹ ਸਰਕਾਰਾਂ ਦੀਆਂ ਨੀਤੀਆਂ ਕੀ ਆ। ਇਹ ਸਾਨੂੰ ਲਾਲਚ ਦੇ ਕੇ ਖਰੀਦਣ ਦੀ ਕੋਸ਼ਿਸ਼ ਕਰਨਗੇ, ਪਰ ਇੱਕ ਵੀ ਇਹੋ ਜਿਹਾ ਕਿਸਾਨ ਨਹੀਂ, ਅਸੀਂ ਇੱਕਾ ਦੁੱਕਾ ਨੂੰ ਚਲੋ ਛੱਡ ਦਿਓ, 99% ਕਿਸਾਨ ਆ ਜਿਹੜੀ ਇਹ ਪੈਲੀ ਇਹਨਾਂ ਨੇ 24,000 ਏਕੜ ਕਿਹਾ, ਉਹਨੂੰ ਦੇਣ ਲਈ ਤਿਆਰ ਨਹੀਂ ਹੈ।
ਪਰ ਇਹ ਤਾਂ ਫਿਰ ਸਰਕਾਰ ਆ, ਸਰਕਾਰ ਤਾਂ ਇਦਾਂ ਹੀ ਜ਼ਮੀਨਾਂ ਫਿਰ ਤੁਹਾਨੂੰ ਪਤਾ ਜਦੋਂ ਅਕਵਾਇਰ ਕਰਨ ਤੇ ਆ ਜੇ ਇਦਾਂ ਹੀ ਅਕਵਾਇਰ ਕਰ ਲੈਂਦੇ ਹੁੰਦੇ ਆ। ਹੁਣ ਤਾਂ ਮੈਨੂੰ ਲੱਗਦਾ ਵੀ ਪੱਬਾਂ ਭਾਰ ਹੋਈ ਪਿਆ ਸਰਕਾਰ, ਸਰਕਾਰ ਤਾਂ ਵੜੂਗੀ ਜ਼ਮੀਨਾਂ ਦੇ ਵਿੱਚ ਫਿਰ ਇਸ ਹਿਸਾਬ ਨਾਲ।
ਸਰਕਾਰ ਪੱਬਾਂ ਭਾਰ ਹੋਈ ਆ ਤੇ ਪੱਬਾਂ ਭਾਰ ਅਸੀਂ ਵੀ ਆ। ਜੇ ਸਰਕਾਰ 2 ਕਦਮ ਗਾਂਹ ਨੂੰ ਚੱਲੂ ਤੇ ਅਸੀਂ 4 ਕਦਮ ਚੱਲਾਂਗੇ। ਅਸੀਂ ਬਾਬਾ ਬੰਦਾ ਸਿੰਘ ਵਾਰਸ, ਬਾਬਾ ਬੰਦਾ ਸਿੰਘ ਦੇ ਵਾਰਸ ਆ। ਇਹ ਛਾਤੀਆਂ ਤੇ ਗੋਲੀਆਂ ਖਾ ਲਾਂਗੇ, ਪਰ ਲਕੜ ਕਤੀੜਾਂ ਬਾਹਰਲੇ ਮੁਲਕਾਂ ਚੋਂ ਆ ਕੇ ਜਾਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਸਾਡੀ ਜ਼ਮੀਨ ਦੇ ਵਿੱਚ ਪੈਰ ਪਾਉਣ ਦੀ ਕੋਸ਼ਿਸ਼ ਕਰਨਗੀਆਂ ਪੰਜਾਬ ਸਰਕਾਰ ਦਾ ਸਹਾਰਾ ਲੈ ਕੇ, ਇਹ ਕਦੀ ਨਹੀਂ ਹੋਣ ਦੇਵਾਂਗੇ। ਤੇ ਭਗਵੰਤ ਮਾਨ ਨੂੰ ਪਿਛਲੇ ਇਤਿਹਾਸ ਫਰੋਲ ਲੈਣੇ ਚਾਹੀਦੇ ਆ। ਇਹ ਕੱਲਾ ਕੇਜਰੀਵਾਲ ਦਾ ਤੇ ਕਾਰਪੋਰੇਟ ਘਰਾਣਿਆਂ ਦਾ ਝੋਲੀ ਚੱਕ ਨਾ ਬਣੇ, ਉਹਨੂੰ ਪੰਜਾਬ ਦਾ ਇਤਿਹਾਸ, ਜੇ ਪੰਜਾਬ ਦੇ ਵਿੱਚ ਜੰਮਿਆ ਤੇ ਪੰਜਾਬ ਦੇ ਵਿੱਚ ਪਲਿਆ, ਉਹਨੂੰ ਪੰਜਾਬ ਦੇ ਇਤਿਹਾਸ ਦੇ ਉੱਤੇ ਨਿਗਾਹ ਮਾਰ ਲੈਣੀ ਚਾਹੀਦੀ ਆ। ਜਦੋਂ ਜਦੋਂ ਪੰਜਾਬ ਦੇ ਉੱਤੇ ਆਫਤ ਆਈ ਆ, ਉਦੋਂ ਇਹਨਾਂ ਲੋਕਾਂ ਨੇ ਗੋਲੀਆਂ ਦਾ ਸਾਹਮਣਾ ਵੀ ਕੀਤਾ। ਤੇ ਜਿਹੜੇ ਹਿਸਾਬ ਨਾਲ ਪਿਛਲੀ ਵਾਰ ਜੋਗਿੰਦਰ ਉਗਰਾਹਾਂ ਨੇ ਸਟੇਜ ਤੋਂ ਬਿਆਨ ਦਿੱਤਾ ਸੀ ਕਿ ਪੁਲਿਸ ਜ਼ਿਆਦਾ ਲਾਠੀ ਚਾਰਜ ਕਰੂਗੀ ਤੇ ਡੰਡੇ ਸਾਡੇ ਵੀ ਆ ਜਿਹੜੇ ਝੰਡਿਆਂ ਦੇ ਵਿੱਚ ਪਾਏ ਹੋਏ ਆ, ਕਿਉਂਕਿ ਮਰ ਜਾਣਾ ਜ਼ਮੀਨ ਦੇ ਲਈ ਚੰਗੀ ਗੱਲ ਆ, ਪਰ ਇਹਨਾਂ ਨੂੰ ਛੱਡਾਂਗੇ ਨਹੀਂ। ਇਸ ਮਾਂ ਦੇ ਲਈ ਜਿਹਨੂੰ ਧਰਤੀ ਮਾਂ ਕਹਿੰਦੇ ਆ, ਇਹਦੇ ਲਈ ਮਰ ਜਾਵਾਂਗੇ, ਪਰ ਇਹਨਾਂ ਨੂੰ ਆਏ ਨਹੀਂ ਜਾਣ ਦੇਵਾਂਗੇ। ਇਸ ਕਰਕੇ ਅਸੀਂ ਵੀ ਪੂਰੇ ਪੱਬਾਂ ਭਾਰ ਆ।
ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਨੇ ਕਿ ਮੈਂ ਤਾਂ ਆਪ ਕਿਸਾਨ ਦਾ ਪੁੱਤ ਹਾਂ, ਮੈਨੂੰ ਹੀ ਪਤਾ ਕਿਸਾਨਾਂ ਦੀਆਂ ਸਮੱਸਿਆਵਾਂ ਕੀ ਹੁੰਦੀਆਂ, ਕਿਸਾਨੀ ਦੀਆਂ ਸਮੱਸਿਆਵਾਂ ਕੀ ਹੁੰਦੀਆਂ। ਕੀ ਲੱਗਦਾ ਫਿਰ ਹੁਣ ਕਿਸਾਨਾਂ ਦਾ ਪੁੱਤ ਕਿਸਾਨਾਂ ਦੇ ਜ਼ਮੀਨਾਂ ਨੂੰ ਹੀ ਪੈ ਗਿਆ?
ਬਿਲਕੁਲ, ਕਿਸਾਨ ਦਾ ਪੁੱਤ ਭਗਵੰਤ ਮਾਨ ਸੀ। ਜਦੋਂ ਮਾਸਟਰ ਪੜ੍ਹਾਉਂਦਾ ਸੀ ਇਹਦਾ ਪਿਤਾ ਤੇ ਇਹ ਸਕੂਲ ਦੇ ਵਿੱਚ ਪੜ੍ਹਦਾ ਸੀ ਮਾਸਟਰ ਮਿੰਦਰ, ਇਹ ਸਾਈਕਲ ਦੇ ਉੱਤੇ ਬਹਿ ਕੇ ਜਾਂਦਾ, ਆਪ ਹੀ ਦੱਸਦਾ, ਉਦੋਂ ਤੱਕ ਕਿਸਾਨ ਦਾ ਮੁੰਡਾ ਸੀ।
ਮਾਸਟਰ ਮਹਿੰਦਰ।
ਜਦੋਂ ਦਾ ਇਹ ਐਮਪੀ ਬਣਿਆ, ਉਦੋਂ ਦਾ ਇਹ ਕਿਸਾਨ ਦਾ ਪੁੱਤ ਨਹੀਂ, ਇਹ ਕਾਰਪੋਰੇਟ ਘਰਾਣਿਆਂ ਦਾ ਪੁੱਤ ਬਣ ਗਿਆ। ਇਸ ਕਰਕੇ ਇਹ ਅੱਜ ਗੱਲ ਕਰਦਾ ਕਿ ਮੈਨੂੰ ਜੈਨ ਡੋਰੀ ਬਦਲਣ ਦਾ ਪਤਾ ਤੇ ਮੈਨੂੰ ਪੱਖਿਆਂ ਦਾ ਪਤਾ। ਇਹਨੂੰ ਪਤਾ ਕੱਖ ਵੀ ਨਹੀਂ। ਇਹਨੇ ਕਿਤਾਬਾਂ ਤੋਂ ਪੜ੍ਹ ਕੇ ਇਹਨੇ ਕਿਹੜੇ ਖੇਤਾਂ ਨੂੰ ਪਾਣੀ ਲਾਇਆ?
ਆਪ ਸਰਕਾਰ ਪੁਲਿਸ ਦੇ ਸਹਾਰੇ ਪੈਰ ਜ਼ਮੀਨਾਂ ਦੇ ਵਿੱਚ ਪੈਰ ਪਾਊਗੀ ਫਿਰ। ਜਿਵੇਂ ਹੁਣ ਤੁਸੀਂ ਤਾਂ ਕਿਸਾਨਾਂ ਦੇ ਨਾਲ ਮਿਲਦੇ ਰਹਿੰਦੇ ਹੋ, ਇਹ ਪਿੰਡਾਂ ਦੇ ਕਿਸਾਨਾਂ ਦੇ ਨਾਲ, ਕਿਸਾਨਾਂ ਦੀ ਆਵਾਜ਼ ਕਿਸਾਨ ਕੀ ਕਹਿੰਦੇ ਵੀ ਪੈਰ ਨਹੀਂ ਪਾਉਣ ਦਿੰਦੇ?
ਇਸ ਇਲਾਕੇ ਦੇ 30 ਪਿੰਡ ਆ, 30 ਦੇ 30 ਪਿੰਡ ਖੜੇ ਹੋ ਗਏ ਨਾ, ਪੂਰੇ ਪੰਜਾਬ ਦੀ ਪੁਲਿਸ ਆ ਜਾਵੇ, 30 ਪਿੰਡਾਂ ਤੇ ਤਾਂ ਵੀ ਨਹੀਂ ਭਾਰੂ ਪੈ ਸਕਦੀ। ਤੇ ਇਹ 30 ਪਿੰਡਾਂ ਲਈ ਤਾਂ ਪੂਰਾ ਪੰਜਾਬ ਲੜਾਈ ਲੜਨ ਲਈ ਤਿਆਰ ਆ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਆਵਾਜ਼ ਦਿੰਨੇ ਆ ਕਿ ਪੰਜਾਬ ਦੇ ਲੋਕੋ, ਅੱਜ ਅੱਗ ਲੁਧਿਆਣੇ ਦੇ ਵਿੱਚ ਲੱਗੀ ਆ, ਇਹ ਅੱਗ ਮੋਗੇ ਦੇ ਵਿੱਚ ਵੀ ਲੱਗਣ ਲਈ ਤਿਆਰ ਆ, ਇਹ ਅੱਗ ਹੋਰ ਸ਼ਹਿਰਾਂ ਦੇ ਵਿੱਚ ਵੀ ਲੱਗਣੀ ਆ। ਜੇ ਅੱਗ ਨੂੰ ਇੱਥੇ ਹੀ ਕਾਬੂ ਪਾ ਲਾਂਗੇ ਤੇ ਸਾਡਾ ਪੰਜਾਬ ਆ ਜਿਹੜਾ ਬਚੂਗਾ। ਜੇ ਅੱਗ ਇਹ ਕਾਰਪੋਰੇਟ ਘਰਾਣਿਆਂ ਦੀ ਪੰਜਾਬ ਦੇ ਵਿੱਚ ਫੈਲ ਗਈ ਤੇ ਪੰਜਾਬ ਨੂੰ ਆ ਜਿਹੜਾ ਝੁਲਸ ਕੇ ਰੱਖ ਦੂਗੀ।
ਕਿਸਾਨਾਂ ਨੂੰ ਫਿਰ ਇਹ ਨਾ ਕਹਿ ਦੇਣ ਕਿਸਾਨ ਜਥੇਬੰਦੀਆਂ ਨੂੰ ਵੀ ਇਹ ਡਿਵੈਲਪਮੈਂਟ ਦੇ ਰਾਹ 'ਚ ਰੋੜਾ ਬਣਦੇ, ਇਸ ਤਾਂ ਕਿਸਾਨਾਂ ਦੀਆਂ ਜ਼ਮੀਨਾਂ, ਉਹ ਕਹਿੰਦੇ ਕਮਰਸ਼ੀਅਲ ਪਲਾਟ ਜਿਹੜੇ ਹੈਗੇ ਅਸੀਂ ਉਹ ਕਮਰਸ਼ੀਅਲ ਪਲਾਟ ਦੇਵਾਂਗੇ, ਫਿਰ ਜਿਹੜੇ ਹੈਗੇ ਰਿਹਾਇਸ਼ੀ ਪਲਾਟ ਵੀ ਅਸੀਂ ਉਹਦੇ ਵਿੱਚ ਦੇਣਾ, 1000 ਗਜ ਦਾ ਦੇਣਾ, 200 ਗਜ ਦਾ ਪਲਾਟ ਦੇਣਾ। ਕਹਿੰਦੇ ਇਸ ਤਾਂ ਬਹੁਤ ਕਰੋੜੀ ਕਰਨ ਲੱਗਿਆ। ਫਿਰ ਇਹ ਨਾ ਕਿਤੇ ਕਹਿ ਦੇਣ ਕਿ ਭਾਈ ਕਿਸਾਨ ਜਿਹੜੇ ਹੈਗੇ ਆ ਉਹ ਰਾਹ 'ਚ ਰੁਕਾਵਟ ਬਣਦੇ ਆ ਡਿਵੈਲਪਮੈਂਟ ਦੇ ਰਾਹ ਦੇ ਵਿੱਚ, ਤਰੱਕੀ ਦੇ ਰਾਹ ਦੇ ਵਿੱਚ।
ਇਹਨਾਂ ਨੂੰ ਮੈਂ ਇਹਨਾਂ ਦੇ ਦਿਮਾਗ ਪਤਾ ਨਹੀਂ ਇਹ ਪੜ੍ਹੇ ਲਿਖੇ ਕਿ ਅਨਪੜ੍ਹ ਟੋਲਾ ਸਾਡੀ ਸੱਤਾ ਦੇ ਵਿੱਚ ਆ ਗਿਆ। ਉਹ ਤਾਂ ਸਾਨੂੰ ਸਹਿਦਾ ਕੋਈ ਪੈਂਚਰ ਲਾਉਂਦਾ, ਕੋਈ ਮੋਬਾਈਲ ਠੀਕ ਕਰਦਾ, ਕੋਈ ਕਿੱਧਰੋਂ ਕੋਈ ਕਿੱਧਰੋਂ ਇਹ ਆ ਗਏ। ਇਹਨਾਂ ਨੂੰ ਰਾਜਨੀਤੀ ਤੇ ਡਿਵੈਲਪਮੈਂਟ ਬਾਰੇ ਕੀ ਪਤਾ? ਅਸੀਂ ਅੱਜ ਇੱਕ ਸਾਲ ਦਾ ਝੋਨੇ ਕਣਕ ਦਾ ਵਿੱਚ ਤੀਜੀ ਫਸਲ ਮੂੰਗੀ ਜਾਂ ਮੱਕੀ ਵੀ ਬੀਜ ਲੈਂਦੇ ਆ। 1.5 ਤੋਂ 1.75 ਲੱਖ ਰੁਪਈਆ ਅਸੀਂ ਸਾਲ ਦੇ ਵਿੱਚ ਇੱਕ ਕਿੱਲੇ ਦੇ ਉੱਤੋਂ ਚੱਕਦੇ ਆ। ਉਹ ਜ਼ਮੀਨ ਜਿਹੜੀ ਇਹਨਾਂ ਨੇ ਵਲ ਕੇ ਰੱਖ ਦੇਣੀ ਆ, ਉਹ ਪਤਾ ਨਹੀਂ 5 ਸਾਲ ਨਾ ਉੱਥੇ ਉਹ ਆਵੇ, ਕੋਈ 7 ਸਾਲ ਨਾ ਆਵੇ, 10 ਸਾਲ ਨਾ ਆਵੇ, ਕਿ 10 ਸਾਲ ਦੇ ਵਿੱਚ ਇਹ ਕੀ ਡਿਵੈਲਪਮੈਂਟ ਕਰਾ ਦੇਣਗੇ, ਕੀ ਉੱਥੇ ਹੋਊਗਾ? ਸਾਡੀ ਤਾਂ ਅੱਜ ਤੋਂ ਸਟਾਰਟਿੰਗ ਆ, ਅਸੀਂ ਤਾਂ 1.75 ਲੱਖ ਰੁਪਈਆ ਕਿੱਲੇ ਤੋਂ ਚੱਕ ਰਹੇ ਆ। ਉਸ ਤੋਂ ਦੂਜੀ ਗੱਲ, ਅਸੀਂ ਰੋਟੀ ਖਾਣੀ ਆ, ਅਸੀਂ ਇੱਟਾਂ ਨਹੀਂ ਤੋੜ ਕੇ ਖਾਣੀਆਂ। ਸਾਡੇ ਪੁਰਖਾਂ ਨੇ ਜ਼ਮੀਨਾਂ ਬਚਾ ਕੇ ਦਿੱਤੀਆਂ, ਟਿੱਬੇ ਵਾਹ ਵਾਹ ਕੇ ਟੱਕ ਬਣਾ ਕੇ ਦਿੱਤੇ। ਉਹ ਟੱਕਾਂ ਉੱਤੇ ਇਹਨਾਂ ਦੀ ਅੱਖ ਆ ਗਈ ਕਿ ਅਸੀਂ ਆਉਣ ਵਾਲੀਆਂ ਆਪਦੀਆਂ ਔਲਾਦਾਂ ਤੋਂ ਇਹ ਕਹਿਣਾ ਕਿ ਕੰਜਰ ਬੁੜਾ ਸਾਡੇ ਲਈ ਇੱਟਾਂ ਛੱਡ ਗਏ ਆ। ਕੰਜਰ ਬੁੜਿਆਂ ਨੇ ਸਾਡੇ ਲਈ ਨਹੀਂ ਕੁਛ ਸੋਚਿਆ, ਜ਼ਮੀਨਾਂ ਵੇਚਤੀਆਂ। ਜ਼ਮੀਨਾਂ ਪੰਜਾਬ ਦੀਆਂ ਪਹਿਲਾਂ ਹੀ ਆ ਜਿਹੜਾ ਲੱਖਾਂ ਏਕੜ ਰੋਡਾਂ ਦੇ ਵਿੱਚ ਤੇ ਰੇਲਵੇ ਲਾਈਨਾਂ ਵਿੱਚ ਇਹਨਾਂ ਨੇ ਕੱਢਤੀਆਂ। ਪੰਜਾਬ ਨੂੰ ਇਹਨਾਂ ਨੇ ਆਏਂ ਨਹੀਂ ਦੱਬਿਆ ਗਿਆ, ਪੰਜਾਬ ਨੂੰ ਇਹਨਾਂ ਨੇ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਕਰਕੇ ਪੰਜਾਬ ਨੂੰ ਖਤਮ ਕਰਨ ਦੀ ਜਿਹੜੀ ਚਾਲ ਸੈਂਟਰ ਗਵਰਨਮੈਂਟ ਦੀ ਆ, ਉਹ ਅਸੀਂ ਕਦੇ ਵੀ ਆ ਜਿਹੜੀ ਪੰਜਾਬ ਦੇ ਵਿੱਚ ਮਨਜ਼ੂਰ ਨਹੀਂ ਹੋਣ ਦੇਵਾਂਗੇ।
ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਜਦੋਂ ਚੰਡੀਗੜ੍ਹ ਕੱਟਿਆ, ਜਦੋਂ ਚੰਡੀਗੜ੍ਹ ਨਿਕਲਿਆ, ਉਦੋਂ ਬਹੁਤੀਆਂ ਪੈਲੀਆਂ ਮੁਹਾਲੀ ਵਾਲੀਆਂ ਜਿਹੜੀਆਂ ਮੁਹਾਲੀ ਦੇ ਨੇੜੇ ਤੇੜੇ ਜਿਹੜੀਆਂ ਪੈਲੀਆਂ ਸੀ, ਉਹ ਬਹੁਤੀਆਂ ਪਤਾ ਨਹੀਂ ਕਿੰਨੇ ਕਿੰਨੇ ਕਰੋੜਾਂ ਦੀਆਂ ਪੈਲੀਆਂ ਤੋਂ ਮੁਹਾਲੀ ਬਣਿਆ, ਤਾਂ ਉਦੋਂ ਪਤਾ ਨਹੀਂ ਕਿੰਨੇ ਕਿੰਨੇ ਕਰੋੜਾਂ ਦੀਆਂ ਪੈਲੀਆਂ ਜਿਹੜੀਆਂ ਉਹ ਕਿਸਾਨਾਂ ਨੇ ਦੇਤੀਆਂ, ਕੋਈ ਨੇ 5 ਕਰੋੜ ਦਾ, ਕਹਿੰਦੇ 7 ਕਰੋੜ ਦਾ। ਪਰ ਕਹਿੰਦੇ ਉਸ ਤੋਂ ਬਾਅਦ ਫਿਰ ਉਹੀ ਕਿਸਾਨ ਉਹਨਾਂ ਤੇ ਬਣੀਆਂ ਬਿਲਡਿੰਗਾਂ ਦੇ ਵਿੱਚ ਕਈ ਬਹੁਤੇ ਜਿਹੜੇ ਸੀ ਉਹ 10-10 ਹਜ਼ਾਰ ਤੇ ਨੌਕਰੀਆਂ ਕਰਦੇ ਉੱਥੇ ਵੀ ਦੇਖੇ ਗਏ। ਕਹਿੰਦੇ ਇਹ ਆ ਕਿ ਫਿਰ ਇੰਨਾ ਪੈਸਾ ਇੱਕ ਵਾਰੀ ਇਹਨੂੰ ਦੇ ਦੇਣਗੇ, ਪਰ ਫਿਰ ਸਾਂਭੂਗਾ ਕਿੱਥੇ, ਸਾਂਭਣਗੇ ਕਿਵੇਂ?
ਦੇਖੋ ਬਾਈ ਜੀ, ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਸੀ ਕਿ ਜਿਹੜਾ ਟਰੱਕ ਭਰਿਆ ਵੀ ਪੈਸਿਆਂ ਦਾ ਰੇਤਾਂ ਵਾਂਗੂ ਖੁਰ ਜਾਂਦਾ। ਪੈਸਾ ਨਹੀਂ ਸਾਡੇ ਕੋਲ ਬਚਣਾ। ਜਿਹੜੇ ਮੋਹਾਲੀ ਤੇ ਚੰਡੀਗੜ੍ਹ ਦੇ ਪਿੰਡ ਉੱਜੜੇ ਆ, ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ। ਸਾਨੂੰ ਲੋਕ ਮਿਲਦੇ ਆ, ਤੁਹਾਨੂੰ ਵੀ ਮਿਲਦੇ ਆ, ਲੋਕ ਦੱਸਦੇ ਆ ਕਿ ਉਹ ਲੋਕ ਜਿਹੜੇ 50-50 ਲੱਖ ਦੀ ਕਰੋੜ ਕਰੋੜ ਰੁਪਈਏ ਦੀ ਗੱਡੀ ਤੇ ਚੜ੍ਹੇ ਸੀ, ਉਹ ਅੱਜ ਮੋਟਰਸਾਈਕਲ ਤੇ ਫਿਰਦੇ ਆ। ਤੇ 10-10 ਹਜ਼ਾਰ ਦਾ ਕੋਈ ਪੀਜੇ ਦਾ ਕੰਮ ਕਰਦਾ, ਕੋਈ ਕਾਹਦਾ ਕਰਦਾ, 10-10 ਹਜ਼ਾਰ ਰੁਪਈਏ ਪਿੱਛੇ ਮੁਹਤਾਜ ਹੋਏ ਪਏ ਆ। ਘਰ ਵੀ ਆ ਜਿਹੜੇ ਉਹਨਾਂ ਦੇ ਕਿਰਾਏ ਤੇ ਆ। ਉਹ ਕੰਮ ਇਹ ਜਿਹੜਾ ਇੱਥੇ ਪੰਜਾਬ ਦੇ ਵਿੱਚ ਕਰਨਾ ਚਾਹੁੰਦੇ ਆ, ਇਹ ਇਹਨਾਂ ਦੀ ਮਨਸ਼ਾ ਜਿਹੜੀ ਕਦੇ ਵੀ ਪੰਜਾਬ ਦੇ ਲੋਕ ਆ ਪੂਰੀ ਨਹੀਂ ਹੋਣ ਦੇਣਗੇ।